ਸਾਡੇ ਹੀ ਕੁਝ ਮਸੀਹੀ ਭਾਈ ਭੈਣ ਫੋਕੀ ਤੇ ਸਸਤੀ ਵਾਹੋ ਵਾਹੀ ਖੱਟਣ ਦੇ ਚੱਕਰ 'ਚ ਇਹੀ ਮੌਕਾ ਭਾਲਦੇ ਰਹਿੰਦੇ ਆ ਵੀ ਕਦੋਂ ਅਸੀਂ ਦੂਸਰੇ ਸਮਾਜ ਦੇ ਰੀਤੀ ਰਿਵਾਜਾਂ ਜਾਂ ਤਿਉਹਾਰਾਂ ਤੇ ਟੀਕਾ ਟਿੱਪਣੀ ਕਰੀਏ, ਤਾਂ ਕਰਦੇ ਵੀ ਰਹਿੰਦੇ ਨੇ। ਬਹੁਤ ਸਾਰੇ ਲੋਕੀ ਬਸ ਇਹੀ ਵੀਡੀਓਜ਼ ਸ਼ੇਅਰ ਕਰੀ ਜਾਂਦੇ ਆ ਕਿ ਅਸੀਂ ਕੀ ਨਹੀਂ ਮਨਾਉਂਦੇ, ਕਿਉਂ ਨਹੀਂ ਮਨਾਉਂਦੇ। ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਰੱਬ ਤੋਂ ਡਰੋ ਤੇ ਅਕਲ ਨੂੰ ਹੱਥ ਮਾਰੋ, ਕਿਉਂਕਿ ਜਿਹੜੇ ਮੁੱਦਿਆਂ ਦੀ ਤੁਸੀਂ ਗੱਲ ਕਰਦੇ ਪਏ ਆ, ਜਿਹੜੀਆਂ ਗੱਲਾਂ ਦੀ ਤੁਸੀਂ ਗੱਲ ਕਰਦੇ ਪਏ ਆ, ਤਿਉਹਾਰਾਂ ਦੀ ਗੱਲ ਕਰਦੇ ਪਏ ਆ, ਇਹ ਭਾਵਨਾਵਾਂ ਜਿਹੜੇ ਲੋਕ ਮਨਾਉਂਦੇ ਆ ਨਾ, ਉਹਨਾਂ ਵਾਸਤੇ ਇਹ ਬਹੁਤ ਸੰਵੇਦਨਸ਼ੀਲ ਹੈ ਤੇ ਸਮਾਜਿਕ ਭਾਈਚਾਰੇ ਵਾਸਤੇ ਵੀ ਇਹ ਬਹੁਤ ਸੰਵੇਦਨਸ਼ੀਲ ਹੈ। ਜਿਹਨਾਂ ਚੀਜ਼ਾਂ ਨੂੰ, ਜਿਹਨਾਂ ਗੱਲਾਂ ਨੂੰ ਤੁਸੀਂ ਸਮਝਦੇ ਨਹੀਂ ਆ, ਉਹਨਾਂ ਤੇ ਟੀਕਾ ਟਿੱਪਣੀ ਕਰਨੀ ਬੰਦ ਕਰੋ, ਕਿਉਂਕਿ ਜਦੋਂ ਸਾਡੇ ਪ੍ਰਤੀ ਕੋਈ ਟੀਕਾ ਟਿੱਪਣੀ ਕਰਦਾ ਤੇ ਸਾਥੋਂ ਬਰਦਾਸ਼ਤ ਨਹੀਂ ਹੁੰਦਾ। ਇਸ ਕਰਕੇ ਅਸੀਂ ਵੀ ਆਪਣੀਆਂ ਲਿਮਿਟਸ ਨੂੰ ਕ੍ਰਾਸ ਨਾ ਕਰੀਏ। ਦੂਜੀ ਗੱਲ ਇਹ ਹੈ ਕਿ ਇਹ ਜੋ ਤੁਸੀਂ ਕਰਦੇ ਪਏ ਟੀਕਾ ਟਿੱਪਣੀ, ਠੀਕ ਹੈ ਜੀ, ਸਿਰਫ ਵਿਊਜ਼ ਲੈਣ ਦੇ ਚੱਕਰ ਦੇ ਵਿੱਚ, ਇਹ ਬਾਈਬਲ ਦੀਆਂ ਸਿੱਖਿਆਵਾਂ ਤੇ ਸਿਧਾਂਤਾਂ ਤੇ ਵੀ ਬਿਲਕੁਲ ਵਿਰੁੱਧ ਆ, ਠੀਕ ਹੈ, ਤੇ ਇਹ ਸਮਾਜਿਕ ਨਜ਼ਰੀਏ ਤੋਂ ਵੀ ਬਿਲਕੁਲ ਨਜਾਇਜ਼ ਆ ਤੇ ਬਿਲਕੁਲ ਗਲਤ ਆ। ਕੀ ਤੁਹਾਨੂੰ ਪਤਾ ਹੈ, ਤੁਹਾਡੀਆਂ ਇਹਨਾਂ ਬਚਕਾਨਾ ਹਰਕਤਾਂ ਦੇ ਕਰਕੇ ਇਸ ਚੀਜ਼ ਦਾ ਸਾਰਾ ਖਾਮਿਆਜਾ ਪੂਰੀ ਮਸੀਹੀ ਕੌਮ ਨੂੰ ਭੁਗਤਣਾ ਪੈ ਰਿਹਾ ਅੱਜ ਦੇ ਦਿਨ। ਕਿਉਂ? ਕਿਉਂਕਿ ਜਦੋਂ ਤੁਸੀਂ ਇਸ ਤਰ੍ਹਾਂ ਦੀਆਂ ਬਚਕਾਨਾ ਹਰਕਤਾਂ ਕਰਦੇ ਹੋ, ਟੀਕਾ ਟਿੱਪਣੀ ਕਰਦੇ ਹੋ, ਤਾਂ ਸਮਾਜ ਵਿੱਚ ਆਪਸੀ ਭਾਈਚਾਰਕ ਸਾਂਝ ਦੇ ਵਿੱਚ ਫਿੱਕ ਪੈ ਜਾਂਦੀ ਹੈ, ਤਕਰਾਰ, ਫੁੱਟ, ਲੜਾਈ ਝਗੜੇ, ਈਵਨ ਆਪਸੀ ਟਕਰਾਅ ਦੀ ਸਥਿਤੀ ਵੀ ਬਣ ਜਾਂਦੀ ਹੈ। ਤੇ ਇਹਨਾਂ ਨੂੰ ਨਜਿੱਠਣਾ, ਜਿਹੜੇ ਨਜਿੱਠਦੇ ਆ ਉਹਨਾਂ ਨੂੰ ਪੁੱਛੋ, ਨਜਿੱਠਣਾ ਬੜਾ ਔਖਾ ਹੁੰਦਾ। ਤੇ ਇਹ ਜਦੋਂ ਸਥਿਤੀ ਬਣਦੀ ਹੈ, ਇਹ ਬਿਨਾਂ ਨੁਕਸਾਨ ਕੀਤੇ ਨਹੀਂ ਜਾਂਦੀ। ਇਸ ਕਰਕੇ ਮੈਂ ਇਹ ਕਹਿਣਾ ਚਾਹੁੰਦਾ, ਜੋ ਅਸੀਂ ਮੰਨਦੇ ਆ, ਜੋ ਤੁਸੀਂ ਮੰਨਦੇ ਆ, ਮੰਨੀ ਜਾਓ, ਬਹੁਤ ਅੱਛੀ ਗੱਲ ਹੈ, ਚੰਗੀ ਗੱਲ ਹੈ, ਉਹਨੂੰ ਦੱਸੋ ਵੀ ਕੀ ਮੰਨਦੇ ਆ। ਪਰ ਜਿਹੜੀ ਚੀਜ਼ ਤੁਸੀਂ ਮੰਨਦੇ ਹੀ ਨਹੀਂ, ਉਹਦੇ ਤੇ ਤੁਸੀਂ ਕਿਉਂ ਟੀਕਾ ਟਿੱਪਣੀ ਕਰਨ ਲੱਗੇ ਆ? ਉਹਦੀ ਐਡਵਰਟਾਈਜ਼ਮੈਂਟ ਕਿਉਂ ਕਰਨ ਲੱਗੇ ਆ? ਅਖੇ ਅਸੀਂ ਆਹ ਨਹੀਂ ਮੰਨਦੇ, ਅਖੇ ਅਸੀਂ ਉਹ ਨਹੀਂ ਮੰਨਦੇ। ਨਹੀਂ ਮੰਨਦੇ, ਨਾ ਮੰਨੋ, ਐਡਵਰਟਾਈਜ਼ਮੈਂਟ ਕਰਨ ਦੀ ਕੀ ਜ਼ਰੂਰਤ ਆ? ਤੁਸੀਂ ਤਾਂ ਇਹ ਗੱਲਾਂ ਕਰਕੇ ਕਮਰੇ 'ਚ ਸੌਂ ਜਾਣਾ, ਪਰ ਇਹਦਾ ਖਾਮਿਆਜਾ ਮੈਂ ਪਹਿਲਾਂ ਵੀ ਕਿਹਾ ਪੂਰੀ ਮਸੀਹੀ ਕੌਮ ਨੂੰ ਭੁਗਤਣਾ ਪੈ ਰਿਹਾ। ਦੇਖੋ, ਸੋਸ਼ਲ ਮੀਡੀਆ ਇੱਕ ਬੜਾ ਅੱਛਾ ਪਲੇਟਫਾਰਮ ਹੈਗਾ ਆਪਣੀ ਗੱਲ ਨੂੰ ਦੂਜਿਆਂ ਤੱਕ ਪਹੁੰਚਾਉਣ ਦੇ ਲਈ, ਪਰ ਅਸੀਂ ਇਹਦਾ ਮਿਸਯੂਜ਼ ਨਾ ਕਰੀਏ, ਇਹਨੂੰ ਅਸੀਂ ਆਪਣੇ ਪਰਸਨਲ ਗੇਨਸ ਦੇ ਲਈ ਨਾ ਵਰਤੀਏ, ਬਲਕਿ ਜੇ ਸਮਾਜ ਵਿੱਚ ਕੋਈ ਚੰਗੀ ਚੀਜ਼ ਆਪਾਂ ਦੇ ਸਕਦੇ ਹਾਂ, ਸਮਾਜ ਨੂੰ ਕੋਈ ਚੰਗੀ ਸੇਧ ਦੇ ਸਕਦੇ ਹਾਂ, ਪਿਆਰ ਦਾ ਸੁਨੇਹਾ ਲਾ ਸਕਦੇ ਹਾਂ, ਆਪਸੀ ਭਾਈਚਾਰਕ ਸਾਂਝ ਦਾ ਸੁਨੇਹਾ ਲਾ ਸਕਦੇ ਹਾਂ, ਤੇ ਕੋਈ ਉਸ ਤਰ੍ਹਾਂ ਦਾ ਤੁਸੀਂ ਕਿਸੇ ਨਾਲ ਵਿਚਾਰ ਵਟਾਂਦਰਾ ਕਰੋ। ਜੇ ਨਹੀਂ ਕਰ ਸਕਦੇ ਆ ਤਾਂ ਰਹਿਣ ਦਿਓ, ਪਰ ਟੀਕਾ ਟਿੱਪਣੀ ਨਾ ਕਰੋ ਦੂਸਰਿਆਂ ਦੇ ਉੱਤੇ। ਸਮਾਜ ਵਿੱਚ ਜਿਹੜੀ ਆਪਸੀ ਭਾਈਚਾਰਕ ਸਾਂਝ ਹੁੰਦੀ ਹੈ, ਇਹ ਬੜੀ ਸੈਂਸਿਟਿਵ, ਬੜੀ ਸੰਵੇਦਨਸ਼ੀਲ ਹੁੰਦੀ ਹੈ। ਇਸ ਕਰਕੇ ਅਸੀਂ ਸਮਾਜ ਦੇ ਭਾਈਚਾਰੇ ਦੇ ਨਾਲ ਨਾ ਖੇਡੀਏ, ਕਿਉਂਕਿ ਸਮਾਜ ਦੇ ਭਾਈਚਾਰੇ ਦੇ ਨਾਲ ਖੇਡਣਾ ਜਾਂ ਉਹਨਾਂ ਦੀਆਂ ਭਾਵਨਾਵਾਂ ਦੇ ਨਾਲ ਖੇਡਣਾ ਅੱਗ ਦੇ ਨਾਲ ਖੇਡਣ ਦੇ ਬਰਾਬਰ ਹੈ। ਤੇ ਮੈਂ ਆਪਣੇ ਸਾਰੇ ਮਸੀਹ ਭੈਣ ਭਾਈਆਂ ਅੱਗੇ ਇਹੀ ਬੇਨਤੀ ਕਰਦਾ ਕਿ ਕਿਰਪਾ ਕਰਕੇ ਇਹਨਾਂ ਗੱਲਾਂ ਤੋਂ, ਇਹਨਾਂ ਚੀਜ਼ਾਂ ਤੋਂ ਅਸੀਂ ਸਾਰੇ ਗੁਰੇਜ਼ ਰੱਖੀਏ। ਸਭ ਨੂੰ ਸਲਾਮ, ਜੈ ਮਸੀਹ ਦੀ।